ਅੱਜ ਕੱਲ੍ਹ ਸਰਕਾਰੀ ਸਕੂਲ ਵੀ ਕਾਫੀ ਮੱਲਾਂ ਮਾਰ ਰਹੇ ਹਨ ਤੇ ਸਰਕਾਰੀ ਸਕੂਲਾਂ ਦੇ ਬੱਚੇ ਹਰ ਖੇਤਰ ਵਿੱਚ ਵੱਡੀਆਂ ਉਪਲਬਧੀਆਂ ਹਾਸਲ ਕਰ ਰਹੇ ਹਨ। ਇਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਕਨਸੂਹਾ ਖੁਰਦ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਅੱਧੀ ਦਰਜਨ ਤੋਂ ਜ਼ਿਆਦਾ ਬੱਚਿਆਂ ਨੇ ਨਵੀਂ ਉਡਾਰੀ ਪ੍ਰੋਗਰਾਮ ਵਿੱਚ ਹਿੱਸਾ ਲਿਆ। ਇਹ ਪ੍ਰੋਗਰਾਮ ਬਲਾਕ ਅਫਸਰ, ਸਕੂਲ ਦੇ ਅਧਿਆਪਕਾਂ ਅਤੇ ਪਿੰਡ ਦੇ ਸਹਿਯੋਗ ਨਾਲ ਕੀਤਾ ਗਿਆ। ਇਸ ਮੌਕੇ ਛੋਟੇ-ਛੋਟੇ ਬੱਚਿਆਂ ਨੇ ਸਟੇਜ ਤੇ ਆਪਣੀ ਕਲਾਕਾਰੀ ਦੇ ਨਾਲ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨਾਭਾ ਦੇ ਵਿਧਾਇਕ GurdervSinghDevMann ਅਤੇ ਪ੍ਰਸਿੱਧ ਗਾਇਕ ਹਰਜੀਤ ਹਰਮਨ ਨੇ ਇਸ ਪ੍ਰੋਗਰਾਮ ਦੀ ਭਰਪੂਰ ਸ਼ਲਾਘਾ ਕੀਤੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਖੁਰਦ ਦੇ ਵਿੱਚ ਇੱਕ ਬਹੁਤ ਨਿਵੇਕਲੀ ਪਹਿਲ ਜਿਹੜੀ ਹੈ ਜੀ, ਲੋਟ ਬਲਾਕ ਦੇ ਵਿੱਚ ਤਕਰੀਬਨ 8-10 ਸਕੂਲ ਪੈਂਦੇ ਨੇ। ਉਹ ਸਕੂਲ ਦੇ ਸਾਰੇ ਬੱਚਿਆਂ ਦਾ ਇੱਕ ਇਕੱਠਾ ਪ੍ਰੋਗਰਾਮ ਜਿਹੜਾ ਕਨਸੂਹਾ ਖੁਰਦ ਦੇ ਵਿੱਚ ਅੱਜ ਰੱਖਿਆ ਗਿਆ, ਜਿਹਦੇ ਵਿੱਚ ਕਲਚਰਲ ਐਕਟੀਵਿਟੀ, ਬੱਚਿਆਂ ਨੂੰ ਅਲੱਗ-ਅਲੱਗ ਐਟਮਾਂ ਦੇ ਵਿੱਚ ਉਹਨਾਂ ਨੂੰ ਆਪਣੀ ਪੇਸ਼ਕਾਰੀ ਕਰਨ ਦਾ ਮੌਕਾ ਦਿੱਤਾ ਜਾ ਰਿਹਾ ਔਰ ਪੇਰੈਂਟਸ ਵੀ ਪਹੁੰਚੇ ਹੋਏ ਨੇ ਔਰ ਸਾਡੇ ਭਰਾ ਹਰਜੀਤ ਹਰਮਨ ਜੀ, ਜਿਹੜੇ ਪ੍ਰਸਿੱਧ ਲੋਕ ਗਾਇਕ ਨੇ ਅੰਤਰਰਾਸ਼ਟਰੀ ਪੱਧਰ ਦੇ, ਉਹ ਵੀ ਪਹੁੰਚੇ ਹੋਏ ਨੇ ਵਿਸ਼ੇਸ਼ ਤੌਰ ਤੇ। ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਜੀ। ਤੇ ਇਹਦੇ ਵਿੱਚ ਪੇਰੈਂਟਸ ਨੂੰ ਅਪੀਲ ਕੀਤੀ ਜਾ ਰਹੀ ਹੈ ਇੱਕ ਜਗਜੀਤ ਸਿੰਘ ਜਿਹੜੇ ਸਾਡੇ ਇੱਥੋਂ ਦੇ ਬਲਾਕ ਦੇ ਹੈੱਡ ਨੇ ਪ੍ਰਾਇਮਰੀ ਸਕੂਲ ਸਿੱਖਿਆ ਦੇ, ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਤੁਸੀਂ ਦਾਖਲਾ ਦਵਾਓ, ਕਿਉਂਕਿ ਸਰਕਾਰੀ ਸਕੂਲ ਹੁਣ ਪਹਿਲਾਂ ਵਾਲੇ ਨਹੀਂ ਹੈ। ਸਰਕਾਰੀ ਸਕੂਲਾਂ ਦੇ ਜਿਹੜੀ ਹੈ ਬਿਲਕੁਲ ਕਾਇਆ ਪਲਟ ਹੋ ਰਹੀ ਹੈ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਹੋਰਾਂ ਦੀ ਬਹੁਤ ਨੇਕ ਨੀਤੀ ਔਰ ਬਹੁਤ ਸਾਫ਼ ਸੋਚ ਜਿਹੜੀ ਹੈ ਪੰਜਾਬ ਨੂੰ ਅੱਗੇ ਵਧਾ ਰਹੀ ਹੈ ਔਰ ਸਿੱਖਿਆ ਦੇ ਵਿੱਚ ਸਕੂਲਾਂ ਨੂੰ ਜਿਵੇਂ ਗ੍ਰਾਂਟਾਂ ਆ ਰਹੀਆਂ ਨੇ, ਜਿਵੇਂ ਸਰਕਾਰੀ ਸਕੂਲਾਂ ਦਾ ਮਿਆਰ ਬਹੁਤ ਉੱਚਾ ਹੋ ਰਿਹਾ ਔਰ ਲਗਾਤਾਰ ਹਰੇਕ ਸਾਲ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਜਿਹੜੀ ਹੈ ਐਡਮਿਸ਼ਨ ਜਿਹੜੀ ਹੈ ਉਹਦੀ ਮਾਤਰਾ ਲਗਾਤਾਰ ਵੱਧ ਰਹੀ ਹੈ। ਸੋ ਇਹ ਬਹੁਤ ਹੀ ਨਿਵੇਕਲਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਬੱਚੇ ਬਹੁਤ ਖੁਸ਼ ਨੇ, ਪੇਰੈਂਟਸ ਬਹੁਤ ਖੁਸ਼ ਨੇ ਔਰ ਇਲਾਕੇ ਦੇ ਲੋਕ ਵੀ ਬਹੁਤ ਸਾਰੇ ਪਤਵੰਤੇ ਸੱਜਣ ਆਏ ਹੋਏ ਨੇ। ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਲਿਖਿਆ ਜੀ, ਉਹਦੇ ਲਈ ਸਮੂਹ ਜਿਹੜਾ ਸਿੱਖਿਆ ਦੇ ਜਿੰਨੇ ਸਾਰੇ ਅਦਾਰੇ ਦੇ ਸਾਰੇ ਇੱਥੇ ਆਫੀਸਰ ਸਾਹਿਬਾਨ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਐਮਐਲਏ ਸਾਹਿਬ ਨੇ ਦੱਸਿਆ ਵੀ ਜਿੱਦਾਂ ਇਹ ਕਨਸੂਹਾ ਖੁਰਦ ਸੈਂਟਰ ਹੈ, ਇਹਦੇ ਵਿੱਚ 8-10 ਸਕੂਲ ਨੇ। ਸੋ ਇਹਨਾਂ ਨੇ ਇੱਕ ਸਾਂਝਾ ਪ੍ਰੋਗਰਾਮ ਰੱਖਿਆ। ਮੇਰੇ ਖਿਆਲ ਦੇ ਵਿੱਚ ਇਹਦੇ ਵਿੱਚ ਜਿਹੜੀਆਂ ਕਲਚਰ ਸੱਭਿਆਚਾਰਕ ਐਕਟੀਵਿਟੀ ਦੇ ਵਿੱਚ ਵੀ ਜਿਹੜੇ ਬੱਚੇ ਹਿੱਸਾ ਲੈ ਰਹੇ ਨੇ। ਤੇ ਦੂਜਾ ਇਹ ਹੈ ਕਿ ਸਕੂਲਾਂ ਜਿਵੇਂ ਪ੍ਰਾਈਵੇਟ ਸਕੂਲ ਦਾ ਇੰਗਲਿਸ਼ ਮੀਡੀਅਮ ਜਿਹੜੇ ਮਹਿੰਗੇ ਸਕੂਲ ਨੇ ਉਹਦੇ ਨਾਲ ਕੰਪੈਰੀਜ਼ਨ ਦੇ ਵੀ ਉਹਦੇ ਉੱਤੇ ਡਿਸਕਸ਼ਨ ਹੋਊਗੀ। ਤੇ ਬਹੁਤ ਵਧੀਆ ਉਪਰਾਲਾ, ਮੇਰਾ ਇਲਾਕਾ ਨਾਭਾ ਤੇ ਪੈਂਦਾ, ਮੈਨੂੰ ਇਹਨਾਂ ਨੇ ਸੱਦਾ ਦਿੱਤਾ, ਸੋ ਮੈਂ ਇੱਥੇ ਪਹੁੰਚਿਆ ਤੇ ਬੱਚਿਆਂ 'ਚ ਹਾਜ਼ਰੀ ਲਵਾ ਕੇ ਬੜਾ ਚੰਗਾ ਲੱਗ ਰਿਹਾ।
ਤੁਸੀਂ ਵੀ ਸਰਕਾਰੀ ਸਕੂਲ 'ਚ ਪੜ੍ਹੇ ਹੋ, ਐਮਐਲਏ ਸਾਹਿਬ ਵੀ ਸਰਕਾਰੀ ਸਕੂਲ 'ਚ ਪੜ੍ਹੇ ਨੇ, ਸੀਐਮ ਸਾਹਿਬ ਵੀ ਸਰਕਾਰੀ ਸਕੂਲ 'ਚ ਪੜ੍ਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਜਿਹਦੇ ਬਾਰੇ ਬੋਲਣ ਲੱਗ ਜਾਈਏ, ਗੱਲਾਂ ਦੋਏ ਨੇ, ਮਿਹਨਤ ਤੁਹਾਡੀ ਆਪਣੀ ਹੁੰਦੀ ਆ। ਚਲੋ ਮੈਂ ਆਪਣੇ ਖੇਤਰ ਨੂੰ ਲੈ ਲੈਂਦਾ ਮਿਊਜ਼ਿਕ ਦੇ ਨੂੰ। ਟੀਚਰ ਨੇ ਜਿਹੜਾ ਤੁਹਾਨੂੰ ਤੁਹਾਡਾ ਗੁਰੂ ਆ, ਉਸਤਾਦ ਆ, ਉਹ ਤੁਹਾਨੂੰ ਸਿਰਫ ਸਿਖਾਉਂਦਾ ਹੈ, ਨੋਟੇਸ਼ਨ ਦੱਸ ਦਿੰਦਾ, ਮਿਹਨਤ ਤੁਸੀਂ ਘਰ ਜਾ ਕੇ ਕਰਨੀ ਆ। ਇਹ ਨਹੀਂ ਹੈ ਕਿ ਉਹ ਮੈਂ ਕਿਸੇ ਗੁਰਦੁਆਰੇ ਦੇ ਭਾਈ ਸਾਹਿਬ ਤੋਂ ਜਾਂ ਜਿਹਨੂੰ ਮਿਊਜ਼ਿਕ ਆਉਂਦਾ ਉਹ ਤੋਂ ਵੀ ਸਿੱਖ ਸਕਦਾ। ਚੰਡੀਗੜ੍ਹ ਵੱਡੇ ਵੱਡੇ ਕਿਸੇ ਹੋਰ ਜਿਹੜਾ ਇੰਸਟੀਚਿਊਟ ਨੇ ਉੱਥੋਂ ਵੀ ਲੈ ਸਕਦਾ, ਪਰ ਕੰਮ ਬਰਾਬਰ ਹੈ, ਮਿਹਨਤ ਮੈਨੂੰ ਇਹ ਕਰਨੀ ਪੈਣੀ ਆ। ਮੈਨੂੰ ਤਾਂ ਇਹ ਲੱਗਦਾ ਵੀ ਇਹ ਸਕੂਲਾਂ ਦਾ ਕੋਈ ਫਰਕ ਨਹੀਂ ਹੁੰਦਾ, ਤੁਹਾਡੇ ਆਪਣੇ 'ਚ ਜਿਹੜੀ ਇਹ ਭਾਵਨਾ ਹੋਣੀ ਚਾਹੀਦੀ ਆ, ਮਿਹਨਤ ਹੋਣੀ ਚਾਹੀਦੀ ਆ, ਤਾਂ ਮੰਜ਼ਿਲਾਂ ਮਿਲਦੀਆਂ।
ਜੀ, ਅੱਜ ਨਵੀਂ ਉਡਾਰੀ ਪ੍ਰੋਗਰਾਮ ਦੇ ਇੱਥੇ ਮੰਚ ਤੇ ਆ ਕੇ ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ। ਇਸ ਦੇ ਵਿੱਚ ਸਾਡੇ ਬੀਪੀਓ ਸਰਦਾਰ ਜਗਜੀਤ ਸਿੰਘ ਜੀ ਦਾ, ਸੈਂਟਰ ਲੋਟ ਦੇ ਟੀਚਰ ਸਾਹਿਬਾਨ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਇਸ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਹੈ ਸਰਦਾਰ ਸਤਿੰਦਰ ਸਿੰਘ ਜੀ ਦੇ, ਉਹਨਾਂ ਦੇ ਅਣਥੱਕ ਯਤਨਾਂ ਸਦਕਾ ਜਿਹੜਾ ਇਹ ਪ੍ਰੋਗਰਾਮ ਹੈ ਬਹੁਤ ਹੀ ਵਧੀਆ ਢੰਗ ਨਾਲ ਉਲੀਕਿਆ ਗਿਆ ਤੇ ਜਿੰਨਾ ਵੀ ਬੱਚਿਆਂ ਨੇ ਇੱਥੇ ਪਰਫਾਰਮੈਂਸ ਸਟੇਜ ਤੋਂ ਦਿੱਤੀ ਹੈ, ਵਾਕਈ ਕਾਬਿਲੇ ਤਾਰੀਫ ਹੈ ਔਰ ਉਹਨਾਂ ਦੇ ਟੀਚਰਸ ਨੇ ਵੀ ਉਹਨਾਂ ਤੇ ਬਹੁਤ ਮਿਹਨਤ ਕੀਤੀ ਹੈ ਤੇ ਇਹ ਇੱਕ ਪ੍ਰੋਗਰਾਮ ਬਹੁਤ ਵਧੀਆ ਢੰਗ ਨਾਲ ਉਲੀਕਿਆ ਗਿਆ ਹੈ। ਤਾਂ ਮੈਂ ਇਸ ਤੋਂ ਇਹੀ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਉਹਨਾਂ ਦਾ ਵੱਧ ਤੋਂ ਵੱਧ ਦਾਖਲਾ ਕਰਵਾਇਆ ਜਾਵੇ। ਸਾਡੇ ਟੀਚਰਸ ਵਿੱਚ ਬਹੁਤ ਟੈਲੈਂਟ ਹੈ। ਜੋ ਵੀ ਸਾਡੇ ਹੁਣ ਅੱਜ ਆਪਣੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੇ ਨਿਵੇਕਲੇ ਯਤਨਾਂ ਸਦਕਾ ਸਾਡਾ ਸਿੱਖਿਆ ਕ੍ਰਾਂਤੀ ਦੇ ਨਾਲ ਨਾਲ ਸਾਡਾ ਸਿੱਖਿਆ ਵਿਭਾਗ ਹੈ, ਬਹੁਤ ਹੀ ਹਰ ਖੇਤਰ ਵਿੱਚ ਮੱਲਾਂ ਮਾਰ ਰਿਹਾ, ਚਾਹੇ ਉਹ ਸਿੱਖਿਆ ਦਾ ਖੇਤਰ ਹੋਵੇ, ਖੇਡਾਂ ਦਾ ਹੋਵੇ ਜਾਂ ਸਾਹਿਬ ਵਿੱਦਿਅਕ ਅਕਾਦਮਿਕ ਗਤੀਵਿਧੀਆਂ ਦਾ ਹੋਵੇ। ਉਹ ਸਾਰੇ ਹੀ ਅਸੀਂ ਅੱਜ ਇੱਥੇ ਇੱਕ ਨਵੀਂ ਉਡਾਰੀ ਪ੍ਰੋਗਰਾਮ ਦੇ ਜਿਹੜਾ ਕਿ ਭਾਦਸੋਂ 2 ਬਲਾਕ ਦੇ ਸੈਂਟਰ ਲੋਟ ਵੱਲੋਂ ਉਲੀਕਿਆ ਗਿਆ, ਉਸ ਦਾ ਪ੍ਰਤੱਖ ਪ੍ਰਤੱਖ ਪ੍ਰਮਾਣ ਦੇਖ ਰਹੇ ਹਾਂ।
ਇੱਥੇ ਅਸੀਂ ਨਵੀਂ ਉਡਾਰੀ ਪ੍ਰੋਗਰਾਮ ਜਿਹੜਾ ਸੈਂਟਰ ਲੋਟ ਬਲਾਕ ਭਾਦਸੋਂ 2 ਦੇ ਵੱਲੋਂ ਕੀਤਾ ਗਿਆ ਤੇ ਅਸੀਂ 8 ਸਕੂਲ ਦੇ ਬੱਚਿਆਂ ਦੀ ਪਾਰਟੀਸਪੈਂਟ ਆ, ਲਗਭਗ 300 ਤੋਂ ਜ਼ਿਆਦਾ ਬੱਚਾ ਅਸੀਂ ਸਟੇਜ ਤੇ ਅੱਜ ਪਰਫਾਰਮ ਕਰਾਉਣਾ ਹੈ ਤੇ ਅੱਠੇ ਪਿੰਡਾਂ ਦੇ ਵਿੱਚ ਅਸੀਂ ਜਿਹੜਾ 3000 ਦੇ ਲਗਭਗ ਕਾਰਡ ਵੰਡਿਆ, ਸੱਦਾ ਪੱਤਰ ਵੰਡਿਆ ਲੋਕਾਂ ਨੂੰ। ਜਿੰਨੇ ਟੋਟਲ ਘਰ ਸੀ 8 ਪਿੰਡਾਂ ਦੇ ਸੀ, ਹਰ ਘਰ 'ਚ ਸੱਦਾ ਪੱਤਰ ਦਿੱਤਾ ਕਿ ਆਓ ਸਾਡੇ ਬੱਚਿਆਂ ਦੀ ਪਰਫਾਰਮੈਂਸ ਦੇਖੋ। ਤੇ ਇਸੇ ਲਈ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲੈ ਕੇ ਆਓ ਤੇ ਸਾਡੇ ਬੱਚੇ ਕਿਸੇ ਪੱਖ ਤੋਂ ਘੱਟ ਨਹੀਂ ਹੈ। ਇਹ ਸਾਰਾ ਜਿੰਨਾ ਵੀ ਪ੍ਰੋਗਰਾਮ ਕੀਤਾ, ਲੋਕਾਂ ਦੇ ਸਹਿਯੋਗ ਨਾਲ ਕੀਤਾ, ਪੰਚਾਇਤਾਂ ਦੇ ਸਹਿਯੋਗ ਨਾਲ ਕੀਤਾ। ਇਸ ਵਿੱਚ ਸਾਰੇ ਲੋਕਾਂ ਦੀ ਜਿਹੜੀ ਸ਼ਮੂਲੀਅਤ ਲਈ ਅਸੀਂ ਸੱਦਾ ਦਿੱਤਾ ਤੇ ਹਰ ਸਹਿਯੋਗ ਸਾਨੂੰ ਲੋਕਾਂ ਨੇ ਦਿੱਤਾ।